ਅਕਸਰ ਲੋਕ ਪੁੱਛਦੇ ਨੇ, ਘਰ 'ਚ ਨਵਾਂ ਕੀ ਲਿਆਈਏ ਤਾਂ ਕਿਸਮਤ ਖੁੱਲੇ। ਪਰ ਅੱਜ ਦਾ ਸਵਾਲ ਇਹ ਆ, ਘਰ 'ਚ ਪੁਰਾਣਾ ਕੀ ਰੁਕਿਆ ਪਿਆ ਆ ਜਿਸ ਕਰਕੇ ਨਵਾਂ ਅੰਦਰ ਹੀ ਨਹੀਂ ਆ ਰਿਹਾ? ਮੈਂ Dr13kaur ਲੈ ਕੇ ਆਈ ਹਾਂ ਇੱਕ ਨਵਾਂ ਵਿਸ਼ਾ ਕਿ ਜਿਨ੍ਹਾਂ ਘਰਾਂ 'ਚ ਪੁਰਾਣੀਆਂ ਫੋਟੋਆਂ, ਪੁਰਾਣੇ ਕਾਗਜ਼ਾਤ ਜਾਂ ਫਿਰ ਹੋਰ ਪੁਰਾਣਾ ਸਮਾਨ ਸਾਲਾਂ ਤੋਂ ਸੰਭਾਲ ਕੇ ਰੱਖਿਆ ਪਿਆ ਆ, ਜਿਹਨੂੰ ਅੰਗਰੇਜ਼ੀ 'ਚ ਕਲਟਰ ਕਹਿੰਦੇ ਆ, ਉੱਥੇ ਕਿਹੜਾ ਗ੍ਰਹਿ ਐਕਟਿਵ ਹੋ ਜਾਂਦਾ? ਅਸੀਂ ਅਣਜਾਣਪੁਣੇ 'ਚ ਇਸ ਸਮਾਨ ਨੂੰ ਯਾਦਾਂ ਸਮਝ ਕੇ ਸੰਭਾਲਿਆ, ਐਂਟੀਕ ਪੀਸ ਸਮਝ ਕੇ ਸੰਭਾਲ ਕੇ ਰੱਖਿਆ ਹੋਇਆ, ਪਰ ਕਿਹੜੇ-ਕਿਹੜੇ ਗ੍ਰਹਿ ਐਕਟਿਵ ਹੋ ਜਾਂਦੇ ਜੋ ਸਾਡੀ ਤਬਾਹੀ ਦਾ ਸਬੱਬ ਬਣਦੇ ਨੇ? ਇੱਕ ਹੋਰ ਸਵਾਲ, ਕੀ ਤੁਹਾਡੇ ਘਰ 'ਚ ਵੀ ਕੁਝ ਐਸੀਆਂ ਚੀਜ਼ਾਂ ਪਈਆਂ ਨੇ ਜਿਨ੍ਹਾਂ ਨੂੰ ਤੁਸੀਂ ਨਾ ਤਾਂ ਵਰਤਦੇ ਹੋ, ਨਾ ਹੀ ਸੁੱਟਣ ਨੂੰ ਦਿਲ ਕਰਦਾ ਆ, ਪਰ ਫਿਰ ਵੀ ਉਹ ਸਾਲਾਂ ਤੋਂ ਉੱਥੇ ਹੀ ਤੁਹਾਡੇ ਘਰ ਦੇ ਅੰਦਰ ਟਿਕੀਆਂ ਪਈਆਂ ਨੇ? ਨਿਗਾਹ ਮਾਰ ਲਓ ਇੱਕ, Dr13kaur ਦੇ ਚੈਨਲ ਨਾਲ ਜੁੜੇ ਦਰਸ਼ਕ ਮੇਰੀ ਗੱਲ ਨਾਲ ਸਹਿਮਤ ਨੇ। ਅੱਜ ਮੈਂ ਉਸ ਸਮਾਨ ਦੀ ਗੱਲ ਨਹੀਂ ਕਰਨੀ ਕਿ ਤੁਹਾਡੇ ਘਰ 'ਚ ਕੀ ਪਿਆ ਕੀ ਨਹੀਂ ਪਿਆ। ਅੱਜ ਮੈਂ ਉਸ ਗ੍ਰਹਿ ਦੀ ਗੱਲ ਕਰਾਂਗੀ ਜੋ ਉਹ ਸਮਾਨ ਹਿੱਲਣ ਨਹੀਂ ਦਿੰਦਾ। ਤੁਹਾਡਾ ਦਿਲ ਬਹੁਤ ਵਾਰੀ ਕਰਦਾ ਕਿ ਇਸ ਨੂੰ ਵੇਚ ਦਿੱਤਾ ਜਾਏ, ਪਰ ਕਿਹੜੇ ਗ੍ਰਹਿ ਨੇ ਜਿਹੜੇ ਤੁਹਾਨੂੰ ਅਜਿਹਾ ਕਰਨ ਤੋਂ ਰੋਕਦੇ ਨੇ? ਕੀ ਕਦੀ ਸੋਚਿਆ ਇੰਨਾ ਡੈਪਥ ਵਿੱਚ ਜਾਂ ਗਹਿਨ ਅਧਿਐਨ ਕਰਦਿਆਂ ਹੋਇਆਂ ਸੋਚਿਆ ਨਹੀਂ ਨਾ? ਵੈਦਿਕ ਜੋਤਿਸ਼ ਕਦੀ ਵੀ ਨਹੀਂ ਕਹਿੰਦੀ ਕਿ ਘਰ ਦਾ ਸਮਾਨ ਸਿਰਫ ਸਮਾਨ ਹੀ ਆ। ਇਹ ਜੋ ਚੀਜ਼ਾਂ ਨਜ਼ਰ ਆ ਰਹੀਆਂ ਨਾ ਤੁਹਾਡੀਆਂ, ਪੂਰੇ ਘਰ 'ਚ ਨਜ਼ਰ ਦੌੜਾਓ, ਇਹ ਮਹਿਜ਼ ਚੀਜ਼ਾਂ ਨਹੀਂ, ਮਹਿਜ਼ ਸਮਾਨ ਨਹੀਂ ਆ। ਹਰ ਪੁਰਾਣੀ ਚੀਜ਼ ਆਪਣੇ ਨਾਲ ਇੱਕ ਗ੍ਰਹਿ ਦੀ ਊਰਜਾ ਲੈ ਕੇ ਚੱਲਦੀ ਆ। ਅੱਜ ਅਸੀਂ ਦੇਖਾਂਗੇ ਕਿਹੜੀ ਊਰਜਾ ਘਰ ਨੂੰ ਅੱਗੇ ਨਹੀਂ ਵਧਣ ਦਿੰਦੀ ਅਤੇ ਕਿਉਂ ਕੁਝ ਘਰਾਂ ਵਿੱਚ ਪੁਰਾਣਾ ਸਮਾਨ ਕਦੇ ਹਿੱਲਦਾ ਹੀ ਨਹੀਂ। ਇੱਕ ਕਹਿੰਦਾ ਦੇ ਦਿਓ, ਇੱਕ ਕਹਿੰਦਾ ਨਹੀਂ ਵੇਚਣਾ। ਚਲੋ, ਜਿਨ੍ਹਾਂ ਘਰਾਂ 'ਚ ਪੁਰਾਣੀਆਂ ਫੋਟੋਆਂ, ਕਾਗਜ਼ਾਤ, ਸਾਲਾਂ ਦਾ ਪਿਆ ਸਮਾਨ ਨਿਸ਼ਾਨੀਆਂ ਵਜੋਂ ਸੰਭਾਲ ਕੇ ਪਿਆ ਰਹਿੰਦਾ ਹੈ, ਉੱਥੇ ਕਿਹੜੇ-ਕਿਹੜੇ ਗ੍ਰਹਿ ਐਕਟਿਵ ਹੁੰਦੇ ਆ, ਮੈਂ ਇਹ ਦੱਸਣ ਜਾ ਰਹੀ ਹਾਂ। ਹਰ ਘਰ 'ਚ ਕੁਝ ਐਦਾਂ ਦੇ ਡੱਬੇ ਹੁੰਦੇ ਆ ਜੋ ਸਾਲਾਂ ਤੋਂ ਇੱਕ ਕੋਨੇ 'ਚ ਪਏ ਰਹਿੰਦੇ ਆ। ਉਹਨਾਂ ਡੱਬਿਆਂ ਦੇ ਵਿੱਚ ਕੀ ਹੈ? ਪੁਰਾਣੀਆਂ ਫੋਟੋਆਂ ਜਿਨ੍ਹਾਂ ਨੂੰ ਤੁਸੀਂ ਯਾਦਾਂ ਕਹਿ ਦਿੰਦੇ ਹੋ, ਪੁਰਾਣੇ ਕਾਗਜ਼ਾਤ ਨਿਸ਼ਾਨੀਆਂ ਨੇ, ਲੈਟਰਸ ਹੋ ਸਕਦੇ ਨੇ, ਵਰਤੋਂ ਤੋਂ ਬਾਹਰ ਹੋ ਚੁੱਕੇ ਕੱਪੜੇ ਹੈ ਨਾ, ਨਿਸ਼ਾਨੀਆਂ ਕਿ ਮੇਰਾ ਬੱਚਾ ਛੋਟਾ ਸੀ ਮੈਂ ਸੰਭਾਲ ਕੇ ਰੱਖ ਲਿਆ, ਤੇ ਟੁੱਟੀਆਂ ਹੋਈਆਂ ਚੀਜ਼ਾਂ ਵੀ ਪਈਆਂ ਰਹਿੰਦੀਆਂ। ਉਹ ਸਮਾਨ ਨਾ ਤਾਂ ਵਰਤੋਂ 'ਚ ਆਉਂਦਾ ਆ ਤੇ ਨਾ ਹੀ ਉਹਨੂੰ ਸੁੱਟਣ ਦਾ ਤੁਹਾਡਾ ਮਨ ਕਦੀ ਕਰਦਾ। ਇੱਕ ਤਾਂ ਨਾ ਮੈਂ ਤੁਹਾਡੀ ਸੋਚ ਦੀ ਗੱਲ ਕਰਾਂਗੀ, ਦੂਜਾ ਵੈਦਿਕ ਪੁਰਾਤਨ ਗ੍ਰੰਥ ਕੀ ਕਹਿੰਦੇ ਆ, ਉਸ ਸੋਚ, ਉਸ ਨਜ਼ਰੀਏ ਦੀ ਵੀ ਗੱਲ ਕਰਾਂਗੇ। ਆਮ ਤੌਰ ਤੇ ਲੋਕ ਸੋਚਦੇ ਆ ਕਿ ਇਹ ਸਮਾਨ ਸਿਰਫ ਯਾਦਾਂ ਨਾਲ ਹੀ ਜੁੜਿਆ ਹੋਇਆ ਆ। ਤੁਸੀਂ, ਮੈਂ, ਹੋਰ ਸਾਰੇ ਸਹਿਮਤ ਹੋ ਨਾ? ਕਈ ਲੋਕ ਇਹ ਕਹਿੰਦੇ ਆ ਕਿ ਸ਼ਾਇਦ ਇਹ ਸਮਾਨ ਕਦੇ ਨਾ ਕਦੇ ਕੰਮ ਆ ਜਾਏਗਾ, ਅਸੀਂ ਤਾਂ ਰੱਖਿਆ ਹੋਇਆ।
ਕੁਝ ਲੋਕਾਂ ਨੂੰ ਤਾਂ ਇਹ ਵੀ ਲੱਗਦਾ ਆ ਕਿ ਪੁਰਾਣੀਆਂ ਚੀਜ਼ਾਂ ਸੁੱਟਣਾ ਠੀਕ ਨਹੀਂ ਹੁੰਦਾ, ਸੰਭਾਲ ਕੇ ਰੱਖ ਲਓ ਛਾਤੀ ਨਾਲ ਲਾ ਕੇ। ਪਰ ਇਹ ਤਾਂ ਸੀ ਸਾਡੀ ਸੋਚ। ਵੈਦਿਕ ਜੋਤਿਸ਼ ਪੁਰਾਤਨ ਗ੍ਰੰਥ ਇਹ ਕਹਿੰਦੇ ਆ ਕਿ ਜੋ ਚੀਜ਼ ਰੁਕੀ ਹੋਈ ਹੈ ਉਹ ਤੁਹਾਡੇ ਘਰ ਦੀ ਊਰਜਾ ਨੂੰ ਵੀ ਰੋਕ ਦਿੰਦੀ ਆ। ਊਰਜਾ ਤਾਂ ਦੱਸਿਆ ਹੀ ਤੁਹਾਨੂੰ ਮੈਂ, ਇਹ ਨੈਗੇਟਿਵ ਆ, ਪੋਜ਼ਿਟਿਵ ਆ। ਇੱਥੇ ਇਹ ਗੱਲ ਸਪਸ਼ਟ ਕੀਤੀ ਜਾਂਦੀ ਹੈ ਕਿ ਘਰ ਵਿੱਚ ਰੁਕਿਆ ਹੋਇਆ ਸਮਾਨ ਦਰਅਸਲ ਰੁਕੇ ਹੋਏ ਕਰਮਾਂ ਦਾ ਸੰਕੇਤ ਹੁੰਦਾ ਹੈ। ਮਨ ਬਣਾ ਲਓ ਕਿਹੜੀ ਚੀਜ਼ ਰੱਖਣੀ, ਕਿਹੜੀ ਚੀਜ਼ ਬਾਹਰ ਕੱਢਣੀ ਹੈ। ਸਭ ਤੋਂ ਮੁੱਖ ਗ੍ਰਹਿ ਸ਼ਨੀ, ਅਸਲ 'ਚ ਜ਼ਿੰਮੇਵਾਰ ਹੈ ਸ਼ਨੀ। ਸ਼ਨੀ ਕਿਉਂਕਿ ਪੁਰਾਣਾਪਨ, ਜਿੰਨੀਆਂ ਐਂਟੀਕ ਚੀਜ਼ਾਂ ਨੇ ਉਹ ਸ਼ਨੀ ਦੀਆਂ ਪ੍ਰਤੀਕ ਨੇ। ਦੇਰੀ, ਭਾਰ, ਜ਼ਿੰਮੇਵਾਰੀ ਜਾਂ ਕਰਮ ਦੇ ਬੋਝ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਜਿਹੜੇ ਘਰ 'ਚ ਪੁਰਾਣੀਆਂ ਚੀਜ਼ਾਂ ਇਕੱਠੀਆਂ ਹੋ ਜਾਂਦੀਆਂ ਨੇ, ਉੱਥੇ ਸ਼ਨੀ ਦਾ ਤੱਤ ਜੰਮਣਾ ਸ਼ੁਰੂ ਹੋ ਜਾਂਦਾ ਹੈ। ਇਸ ਕਾਰਨ ਘਰ ਦਾ ਮਾਹੌਲ ਭਾਰੀ ਮਹਿਸੂਸ ਹੋਣ ਲੱਗਦਾ ਹੈ, ਮਨ ਸੁਸਤ ਰਹਿੰਦਾ ਆ ਤੇ ਕੰਮ ਅਕਸਰ ਟਲਦੇ ਰਹਿੰਦੇ ਆ। ਪੈਸਾ ਘਰ ਵਿੱਚ ਆ ਕੇ ਵੀ ਟਿਕਣ ਵਿੱਚ ਮੁਸ਼ਕਲ ਆਉਂਦੀ ਹੈ, ਬਰਕਤ ਨਹੀਂ ਰਹਿੰਦੀ, ਇੱਧਰੋਂ ਆਇਆ ਉੱਧਰ ਗਿਆ। ਦੂਸਰਾ ਗ੍ਰਹਿ ਹੈ ਕੇਤੂ ਦੀ ਗੁਪਤ ਭੂਮਿਕਾ ਕੀ ਆ, ਉਹਦਾ ਵੀ ਰੋਲ ਅਸੀਂ ਅਣਗੌਲਿਆ ਨਹੀਂ ਕਰ ਸਕਦੇ, ਕਿਉਂਕਿ ਕੇਤੂ ਵਿਛੋੜੇ, ਯਾਦਾਂ, ਪਿਛਲੇ ਜਨਮਾਂ ਜਾਂ ਫਿਰ ਅਧੂਰੇ ਕਰਮਾਂ ਨਾਲ ਸੰਬੰਧਿਤ ਗ੍ਰਹਿ ਮੰਨਿਆ ਜਾਂਦਾ ਹੈ। ਜਿਹੜੀਆਂ ਡੱਬਿਆਂ 'ਚ ਰੱਖੀਆਂ ਪੁਰਾਣੀਆਂ ਫੋਟੋਆਂ ਪਿਛਲੇ ਰਿਸ਼ਤਿਆਂ ਦੀ ਯਾਦ ਬਣ ਕੇ ਰਹਿ ਜਾਂਦੀਆਂ। ਪੁਰਾਣੇ ਕਾਗਜ਼ਾਤ ਕਾਹਦਾ ਪ੍ਰਤੀਕ ਨੇ? ਅਧੂਰੇ ਵਾਅਦਿਆਂ ਤੇ ਅਧੂਰੇ ਫੈਸਲਿਆਂ ਦਾ ਪ੍ਰਤੀਕ ਬਣ ਕੇ ਰਹਿ ਜਾਂਦੇ ਆ। ਪੁਰਾਣਾ ਸਮਾਨ ਅਟਕੀ ਹੋਈ ਆਤਮਾ ਦੀ ਯਾਦ ਨੂੰ ਆਪਣੇ ਨਾਲ ਜੋੜ ਕੇ ਰੱਖਦਾ ਹੈ। ਇਹ ਗੱਲਾਂ ਗੰਭੀਰ ਨੇ, ਸਮਝਣ ਵਾਲੀਆਂ ਨੇ, ਹਲਕੇ ਵਿੱਚ ਨਾ ਲਓ। ਸੋ ਸ਼ਨੀ ਤੇ ਕੇਤੂ ਦੀ ਭੂਮਿਕਾ ਮੈਂ ਦੱਸ ਦਿੱਤੀ। ਗੱਲਾਂ ਅਜੇ ਖਤਮ ਨਹੀਂ ਹੋਈਆਂ। ਇੱਕ ਹੈ ਪਿੱਤਰ ਕਰਮ ਤੇ ਸਮਾਨ ਦਾ ਆਪਸੀ ਸੰਬੰਧ ਕੀ ਹੈ ਜੋ ਤੁਸੀਂ ਕੱਢ ਨਹੀਂ ਰਹੇ ਘਰੋਂ। ਪਿੱਤਰਾਂ ਨਾਲ ਜੁੜੀਆਂ ਹੋਈਆਂ ਚੀਜ਼ਾਂ ਘਰ ਦੀ ਊਰਜਾ ਤੇ ਡੂੰਘਾ ਅਸਰ ਪਾਉਂਦੀਆਂ ਹਨ। ਮ੍ਰਿਤਕ ਵਿਅਕਤੀ ਦੇ ਕੱਪੜੇ ਅਕਸਰ ਹੁੰਦਾ, ਹਰ ਘਰ 'ਚ ਇੱਦਾਂ ਹੀ ਹੁੰਦਾ, ਨਿਸ਼ਾਨੀ ਵਜੋਂ ਆਪਾਂ ਸੰਭਾਲ ਲੈਂਦੇ ਹਾਂ ਪਿਤਾ ਦੀਆਂ ਯਾਦਾਂ, ਮਾਂ ਦੀਆਂ ਯਾਦਾਂ, ਭੈਣਾਂ ਭਰਾਵਾਂ ਦੀਆਂ ਯਾਦਾਂ, ਬੱਚਿਆਂ ਦੀਆਂ ਯਾਦਾਂ, ਹੈ ਨਾ। ਆਖਰ ਹਿਊਮਨ ਬੀਇੰਗ ਆ ਅਸੀਂ, ਸਧਾਰਨ ਮਾਨਵ ਆ, ਭਾਵਨਾਵਾਂ ਜੁੜੀਆਂ ਨੇ, ਜਜ਼ਬਾਤ ਜੁੜੇ ਨੇ, ਇਮੋਸ਼ਨਸ ਜੁੜੇ ਨੇ। ਸੋ ਮ੍ਰਿਤਕ ਵਿਅਕਤੀ ਦੇ ਕੱਪੜੇ ਜਾਂ ਫਿਰ ਤਸਵੀਰਾਂ ਨੂੰ ਅਸੀਂ ਸਾਲਾਂ ਤੱਕ ਸੰਭਾਲ ਕੇ ਰੱਖਣਾ ਸਾਡੇ ਘਰਾਂ ਦੇ ਵਿੱਚ ਆਮ ਗੱਲ ਹੈ। ਇੱਥੇ ਇਹ ਗੱਲ ਨਹੀਂ ਕਹੀ ਜਾਂਦੀ ਕਿ ਇਹ ਗਲਤ ਆ, ਨਾ ਨਾ, Dr thirteen Kaur ਹਰਗਿਜ਼ ਹਰਗਿਜ਼ ਵੀ ਇਹ ਨਹੀਂ ਕਹਿ ਰਹੀ ਕਿ ਤੁਸੀਂ ਗਲਤ ਕਰ ਰਹੇ ਹੋ। ਅਸਲ ਗੱਲ ਤਾਂ ਇਹ ਹੈ ਕਿ ਇਸ ਤਰ੍ਹਾਂ ਊਰਜਾ ਬੰਨ੍ਹ ਜਾਂਦੀ ਹੈ, ਬੰਨੀ ਜਾਂਦੀ ਹੈ, ਬੰਨ੍ਹ ਹੋ ਜਾਂਦੀ ਹੈ।
ਉਹੀ ਨੈਗੇਟਿਵ ਪੋਜ਼ਿਟਿਵ, ਨਕਾਰਾਤਮਕ ਤੇ ਸਕਾਰਾਤਮਕ। ਨਕਾਰਾਤਮਕ ਊਰਜਾ ਹਾਵੀ ਹੋ ਜਾਂਦੀ ਤੁਹਾਡੇ ਘਰ 'ਚ। ਫਿਰ ਕਿਹੜੇ ਘਰਾਂ 'ਚ ਇਹ ਜ਼ਿਆਦਾ ਹੁੰਦਾ ਇੱਦਾਂ? ਨੋਟ ਕਰੋ, ਪਛਾਣੋ, ਕਿਤੇ ਤੁਹਾਡਾ ਘਰ ਤਾਂ ਨਹੀਂ ਜੋ ਮੈਂ ਦੱਸਣ ਲੱਗੀ ਹਾਂ। ਜਿਨ੍ਹਾਂ ਘਰਾਂ ਦੇ ਵਿੱਚ ਸ਼ਨੀ ਕਮਜ਼ੋਰ ਜਾਂ ਬਹੁਤ ਭਾਰੀ ਹੁੰਦਾ ਹੈ ਨਾ, ਉੱਥੇ ਇਹ ਸਮੱਸਿਆ ਬਹੁਤ ਵਧੇਰੇ ਦਿਖਾਈ ਦਿੰਦੀ ਹੈ। ਇੱਕ ਜਨਮ ਪੱਤਰੀ ਦੀ ਵੀ ਗੱਲ ਕਰ ਲਾਂ। ਜਿਨ੍ਹਾਂ ਘਰਾਂ ਦੇ ਵਿੱਚ ਕੇਤੂ ਚੌਥੇ ਜਾਂ ਅੱਠਵੇਂ ਘਰ 'ਚ ਸਥਿਤ ਹੁੰਦਾ ਆ, ਕ੍ਰਾਸ ਚੈੱਕ ਕਰ ਲਿਓ, ਉੱਥੇ ਪੁਰਾਣਾ ਸਮਾਨ ਇਕੱਠਾ ਹੋਣਾ ਹੀ ਹੋਣਾ ਆ, ਬੜਾ ਜਮ੍ਹਾਂ ਹੋ ਜਾਂਦਾ। ਤੁਸੀਂ ਉਸ ਵੇਲੇ ਨਿਰਦੋਸ਼ ਆ ਕਿਉਂਕਿ ਗ੍ਰਹਿ ਕਰਵਾ ਰਹੇ ਆ ਕੇਤੂ ਦਾ ਚੌਥੇ ਤੇ ਅੱਠਵੇਂ ਘਰ 'ਚ ਹੋਣਾ। ਜਿੱਥੇ ਪਿਤਰ ਦੋਸ਼ ਆ ਜਿਨ੍ਹਾਂ ਦੀ ਜਨਮ ਪੱਤਰੀ 'ਚ, ਮੈਂ ਇੱਕ ਵੀਡੀਓ ਬਣਾਈ ਹੋਈ ਹੈ, ਦੇਖ ਲਿਓ, ਪਿਤਰ ਦੋਸ਼ ਤੇ ਪਿਤਰ ਰਿਣ 'ਚ ਕੀ ਫਰਕ ਹੈ। ਚਾਰ ਮਹੀਨੇ ਪਹਿਲਾਂ ਦੀਆਂ ਵੀਡੀਓਜ਼ ਬਾ ਕਮਾਲ ਨੇ, ਇੱਦਾਂ ਦੇ ਰੇਅਰੈਸਟ ਟੌਪਿਕ ਨੇ, ਪਿੱਛੇ ਨੂੰ ਜਾਇਆ ਕਰੋ ਤੇ ਦੇਖ ਲਿਆ ਕਰੋ ਰਿਵਾਈਂਡ ਕਰਕੇ। ਜਿਸ ਜਨਮ ਪੱਤਰੀ 'ਚ ਪਿਤਰ ਦੋਸ਼ ਹੋਏਗਾ, ਉੱਥੇ ਵੀ ਇਹ ਪ੍ਰਵਿਰਤੀ ਵਧੀਕ ਪਾਈ ਜਾਂਦੀ ਹੈ ਕਿ ਪੁਰਾਣੀਆਂ ਚੀਜ਼ਾਂ ਘਰ ਪਈਆਂ ਰਹਿਣੀਆਂ ਸਾਲਾਂ ਸਾਲ, ਸਾਲਾਂ ਸਾਲ। ਮੈਂ ਗੱਲ ਕਰ ਰਹੀ ਹਾਂ ਪੀੜ੍ਹੀ ਦਰ ਪੀੜ੍ਹੀ। ਜਿੱਥੇ ਫੈਸਲੇ ਲੈਣ ਦੀ ਸਮਰੱਥਾ ਕਮਜ਼ੋਰ ਹੁੰਦੀ ਹੈ, ਉੱਥੇ ਸਮਾਨ ਵੀ ਰੁਕਿਆ ਰਹਿੰਦਾ। ਇਹ ਤਾਂ ਕੁਝ ਪਛਾਣ ਸੀ। ਦੇਖੋ ਹੁਣ ਫਿਰ ਇਹ ਤੁਹਾਡਾ ਘਰ ਤਾਂ ਨਹੀਂ। ਦੇਖੋ, ਜਿਹੜੀ ਵੀ ਮੈਂ ਗੱਲ ਕੀਤੀ ਹੈ ਮਨੋਵਿਗਿਆਨਕ ਬਿਲਕੁਲ ਨਹੀਂ ਹੈ, ਜੋਤਿਸ਼ ਵਿਗਿਆਨ ਹੈ। ਹੁਣ ਤੱਕ ਮੈਂ ਜੋ ਕਿਹਾ ਇਹ ਕੋਈ ਐਦਾਂ ਨਹੀਂ ਮੈਂ ਕਹਿ ਸਕਦੀ ਕਿ ਮੈਂ ਡੀਕਲਟਰਿੰਗ ਮੋਟੀਵੇਸ਼ਨ ਲੈਕਚਰ ਦੇ ਰਹੀ ਹਾਂ ਕਿ ਘਰ ਨੂੰ ਡੀਕਲਟਰ ਕਰੋ। ਨਹੀਂ, ਮੈਂ ਇਹ ਵੀ ਨਹੀਂ ਕੀਤਾ ਕਿ ਕੋਈ ਤੁਹਾਨੂੰ ਵਾਸਤੂ ਟਿਪ ਦੇ ਰਹੀ ਹਾਂ, ਨੈਵਰ। ਇਹ ਪੂਰੀ ਤਰ੍ਹਾਂ ਕਰਮਾਂ ਤੇ ਗ੍ਰਹਿ ਵਿਗਿਆਨ ਦੇ ਆਧਾਰਿਤ ਗੱਲਾਂ ਸੀ ਜੋ ਮੈਂ ਹੁਣ ਕੀਤੀਆਂ। ਹੁਣ ਤੱਕ ਘਰ ਦੇ ਵਿੱਚ ਜਮ੍ਹਾਂ ਸਮਾਨ ਵਿੱਚੋਂ ਕੀ ਨਹੀਂ ਸੁੱਟਣਾ ਚਾਹੀਦਾ, ਨੋਟ ਕਰ ਲਓ, ਮੈਂ ਦੱਸਣ ਲੱਗੀ ਹਾਂ। ਜੋ ਤੁਸੀਂ ਚੀਜ਼ਾਂ ਰੱਖ ਸਕਦੇ ਹੋ, ਬਾਕੀ ਜ਼ਰੂਰ ਸਿੱਟੋਗੇ, ਪਲੀਜ਼ ਇੰਨਾ ਮੋਹ ਨਹੀਂ ਪਾਲੀਦਾ, ਛੱਡ ਦਿਓ, ਚਿੰਬੜੇ ਨਹੀਂ ਰਹਿਣਾ, ਚਿਪਕੂ ਨਹੀਂ ਬਣਨਾ। ਦੇਖੋ ਕਿਹੜਾ ਸਮਾਨ ਹੈ ਜਿਹੜਾ ਤੁਸੀਂ ਨਾ ਸਿੱਟੋ, ਕੋਈ ਹਰਜ ਨਹੀਂ। ਪਿਤਰਾਂ ਨਾਲ ਸੰਬੰਧਿਤ ਧਾਰਮਿਕ ਸਮਾਨ ਕਦੇ ਵੀ ਨਹੀਂ ਸੁੱਟਣਾ ਚਾਹੀਦਾ। ਇਹ ਪੀੜ੍ਹੀ ਦਰ ਪੀੜ੍ਹੀ ਨਿਸ਼ਾਨੀਆਂ ਦੇ ਰੂਪ 'ਚ ਚੱਲਦਾ, ਉਹਨਾਂ ਦੀਆਂ ਅਸੀਸਾਂ ਦੇ ਭਾਗੀਦਾਰ ਬਣਦੇ ਆ ਜਦੋਂ ਉਹਨਾਂ ਨਾਲ ਜੁੜੀ ਕੋਈ ਵੀ ਚੀਜ਼ ਅਸੀਂ ਸੰਭਾਲ ਕੇ ਰੱਖਦੇ ਹਾਂ, ਨੰਬਰ ਵਨ। ਦੂਜੀ, ਮੰਤਰਾਂ ਵਾਲੀਆਂ ਪੁਸਤਕਾਂ, ਧਾਰਮਿਕ ਪੁਸਤਕਾਂ, ਬਹੁਤ ਹੀ ਜਿਹੜੇ ਰੇਅਰੈਸਟ ਗ੍ਰੰਥ ਨੇ, ਉਹਨਾਂ ਦੀ ਸੰਭਾਲ ਸਹੀ ਤਰੀਕੇ ਨਾਲ ਕਰਨੀ ਜ਼ਰੂਰੀ ਹੈ। ਇਹ ਨਹੀਂ ਕਿ ਉਹਨਾਂ ਦੇ ਉੱਪਰ ਕੱਪੜਾ ਜਿੰਨਾ ਢੱਕਿਆ, ਮਿੱਟੀ ਨਾਲ ਭਰੇ ਰਹਿਣ, ਧੋਂਦੇ ਹੀ ਨਹੀਂ ਤੁਸੀਂ ਸਾਲਾਂ ਸਾਲ। ਬੇਅਦਬੀ ਨਹੀਂ ਕਰਨੀ ਉਹਨਾਂ ਦੀ। ਹਰ ਪੁਸਤਕ ਜਿੱਥੇ ਗਿਆਨ ਮਿਲਦਾ ਉਹ ਧਾਰਮਿਕ ਪਵਿੱਤਰ ਵਸਤੂ ਹੈ, ਉਹਦੀ ਸਾਂਭ ਸੰਭਾਲ ਕੇਅਰ ਟੇਕ ਕਰਨੀ ਹੈ। ਜਾਂ ਫਿਰ ਜੇ ਤਸਵੀਰਾਂ ਪਈਆਂ ਉਹਨਾਂ ਨੂੰ ਵੀ ਸਹੀ ਵਿਧੀ ਨਾਲ ਸੰਭਾਲੋ ਜਾਂ ਫਿਰ ਹਟਾ ਦਿਓ, ਹੈ ਨਾ। ਘਰ ਦਾ ਇੱਕ ਕਾਰਨਰ ਬਣਾ ਲਓ, ਡਸਟ ਉਹਨਾਂ 'ਤੇ ਨਹੀਂ ਪੈਣੀ ਚਾਹੀਦੀ, ਦਿਸ਼ਾ ਸਹੀ 'ਚ ਲੱਗਣੀਆਂ ਚਾਹੀਦੀਆਂ। ਚਲੋ ਇਹ ਗੱਲ ਕਦੀ ਫਿਰ ਮੈਂ ਕਰਾਂਗੀ ਕਿ ਤਸਵੀਰਾਂ ਕਿਹੜੇ ਘਰ ਦੇ ਸਾਈਡ 'ਤੇ, ਕਿਹੜੀ ਵਾਲ 'ਤੇ ਲਾਉਣੀਆਂ ਚਾਹੀਦੀਆਂ ਨੇ।
ਇੱਕ ਸਧਾਰਨ ਸਰਵ ਸਾਂਝਾ ਉਪਾਅ ਦੇਣ ਲੱਗੀ ਹਾਂ, ਪਰ ਪ੍ਰਭਾਵਸ਼ਾਲੀ ਹੋਏਗਾ ਇਹ ਉਪਾਅ। ਕਿਉਂ? ਕਿਉਂਕਿ ਇਹ ਹਰੇਕ ਰਾਸ਼ੀ ਵਾਲਾ ਕਰ ਸਕਦਾ ਹੈ। ਇਹ ਉਪਾਅ ਤੁਸੀਂ ਮੰਗਲਵਾਰ ਜਾਂ ਸ਼ਨੀਵਾਰ ਨੂੰ ਕਰਨਾ, ਇੱਕ ਦਿਨ ਸਿਲੈਕਟ ਕਰ ਲਓ ਆਪਣੀ ਸਹੂਲਤ ਦੇ ਮੁਤਾਬਕ। ਸੂਰਜ ਚੜ੍ਹਨ ਤੋਂ ਬਾਅਦ ਕਰਨਾ ਹੋਏਗਾ। ਇੱਕ ਛੋਟਾ ਲੋਹੇ ਦਾ ਟੁਕੜਾ ਲੈ ਲਓ, ਫਾਰ ਐਗਜ਼ਾਮਪਲ ਕੋਈ ਕਿੱਲ ਲੈ ਸਕਦੇ ਹੋ, ਪੁਰਾਣੀ ਚਾਬੀ ਲੈ ਲਓ ਜਾਂ ਕੋਈ ਵੀ ਲੋਹੇ ਦੀ ਵਸਤੂ ਲੈ ਲਓ, ਈਜ਼ੀਲੀ ਅਵੇਲੇਬਲ ਹੋਵੇ। ਉਹਨੂੰ ਘਰ ਦੇ ਵਿੱਚ ਪਏ ਸਭ ਤੋਂ ਪੁਰਾਣੇ ਸਮਾਨ ਦੇ ਢੇਰ ਕੋਲ, ਜਿੱਥੇ ਜਿਸ ਸਮਾਨ ਦਾ ਮੈਂ ਜ਼ਿਕਰ ਕੀਤਾ, ਤੁਹਾਡੇ ਘਰ ਦੇ ਜਿੱਥੇ ਪਿਆ ਉਹ ਸਮਾਨ, ਉੱਥੇ ਇੱਕ ਰਾਤ ਲਈ ਰੱਖ ਦੇਣੀ ਉਹ ਚੀਜ਼ ਤੁਸੀਂ। ਅਗਲਾ ਦਿਨ ਚੜ੍ਹਿਆ, ਸਵੇਰ ਹੋਈ, ਉਸ ਲੋਹੇ ਨੂੰ ਉੱਥੋਂ ਤੁਸੀਂ ਚੁੱਕ ਲੈਣਾ। ਜਿਹੜੀ ਚੀਜ਼ ਰੱਖੀ ਸੀ, ਮੈਂ ਉਹਦੀ ਗੱਲ ਕਰ ਰਹੀ ਹਾਂ। ਸਾਫ਼ ਪਾਣੀ ਨਾਲ ਉਹਨੂੰ ਧੋ ਲੈਣਾ। ਕਾਲਾ ਛੋਟਾ ਜਿਹਾ ਕੱਪੜਾ ਲੈ ਲਓ, ਉਹਦੇ 'ਚ ਲਪੇਟ ਲਓ ਸਤਿਕਾਰ ਨਾਲ। ਹੁਣ ਉਸ ਲੋਹੇ ਨੂੰ ਘਰ ਤੋਂ ਬਾਹਰ ਕਿਸੇ ਐਸੇ ਸਥਾਨ ਤੇ ਜਿੱਥੇ ਲੋਕਾਂ ਦੀ ਆਵਾਜਾਈ ਨਹੀਂ ਹੈ, ਦੇਖ ਲਓ ਲੋਕਾਂ ਦੀ ਆਵਾਜਾਈ ਨਾ ਹੋਵੇ, ਉੱਥੇ ਰੱਖ ਕੇ ਆਉਣਾ ਆ। ਧਿਆਨ ਰਹੇ, ਉਸ ਦਿਨ ਹੋਰ ਕੋਈ ਪੁਰਾਣੀ ਚੀਜ਼ ਨਹੀਂ ਸੁੱਟਣੀ ਨਾਲ ਉਹਦੇ। ਤੇ ਲੋਹਾ ਰੱਖ ਕੇ ਆਉਣ ਤੋਂ ਬਾਅਦ ਪਿੱਛੇ ਮੁੜ ਕੇ ਨਹੀਂ ਦੇਖਣਾ, ਕਿਉਂਕਿ ਗ੍ਰੰਥ ਕਹਿੰਦੇ ਆ ਕਿ ਜਦੋਂ ਸ਼ਨੀ ਦੀ ਜਮਾਵਟ ਹਿੱਲਣੀ ਆ, ਤੁਸੀਂ ਸ਼ਨੀ ਨੂੰ ਉੱਥੋਂ ਹਿਲਾਇਆ ਆ ਇਸ ਉਪਾਅ ਕਰਕੇ, ਤਾਂ ਕੇਤੂ ਦੀ ਅਟਕਣ ਵੀ ਹੌਲੀ ਹੌਲੀ ਫਿਰ ਖੋਲ੍ਹਣ ਲੱਗ ਪੈਂਦੀ ਹੈ। ਸੋ ਧਿਆਨ ਰੱਖਣਾ ਹੈ, ਬੀ ਕੇਅਰਫੁਲ ਜਦੋਂ ਇਹ ਤੁਸੀਂ ਉਪਾਅ ਕਰਨਾ ਹੈ। ਇਹ ਰੇਅਰੈਸਟ ਉਪਾਅ ਆ, ਕਿਸੇ YouTube channel ਵਾਲਿਆਂ ਨੇ ਨਹੀਂ ਦੱਸਣਾ, ਕਿਉਂਕਿ ਉਹ ਤਾਂ ਕਮਾਈਆਂ ਕਰਦੇ ਆ। ਮੈਂ ਗਿਆਨ ਵਧਾਉਂਦੀ ਹਾਂ, ਮੈਂ ਤੁਹਾਡੀਆਂ ਸਮੱਸਿਆਵਾਂ ਦਾ ਹੱਲ ਕਰਦੀ ਹਾਂ। ਤੁਹਾਡੇ ਲਈ ਕੁਆਇੰਟ ਕੁਐਸਚਨ ਹੈ, ਇੱਕ ਪ੍ਰਸ਼ਨ ਦਾ ਜਵਾਬ ਜ਼ਰੂਰ ਦਿਆ ਕਰੋ ਕਿ ਤੁਹਾਡੇ ਘਰ 'ਚ ਵੀ ਕੋਈ ਇੱਦਾਂ ਦੀਆਂ ਚੀਜ਼ਾਂ ਜੋ ਸਾਲਾਂ ਤੋਂ ਪਈਆਂ, ਨਾ ਤਾਂ ਤੁਸੀਂ ਉਹਨਾਂ ਨੂੰ ਵਰਤਦੇ ਹੋ, ਨਾ ਤੁਸੀਂ ਸੁੱਟ ਪਾਉਂਦੇ ਹੋ। ਕਮੈਂਟ 'ਚ ਸਿਰਫ ਹਾਂ ਜਾਂ ਨਾ ਲਿਖ ਦਿਓ। ਹਾਂ, ਜੇ ਜ਼ਿਕਰ ਕਰਨਾ ਚਾਹੁੰਦੇ ਹੋ, ਮੈਨੂੰ ਵਧੀਆ ਲੱਗਦਾ ਹੁੰਦਾ ਜਿਹੜੇ ਦਿਲ ਦੀਆਂ ਗੱਲਾਂ ਸਾਂਝੀਆਂ ਕਰਦੇ ਕਮੈਂਟ 'ਚ। ਮੇਰੇ ਪਿਆਰੇ ਦਰਸ਼ਕੋ, ਅੱਜ ਮੈਂ ਸਿਰਫ ਪੁਰਾਣੇ ਸਮਾਨ ਦੀ ਗੱਲ ਨਹੀਂ ਕੀਤੀ, ਪੁਆਇੰਟ ਟੂ ਬੀ ਨੋਟਿਡ। ਅੱਜ ਮੈਂ ਉਸ ਊਰਜਾ, ਐਨਰਜੀ ਦੀ ਗੱਲ ਕੀਤੀ ਹੈ ਜੋ ਘਰ ਦੇ ਵਿੱਚ ਚੁੱਪਚਾਪ ਰੁਕ ਜਾਂਦੀ ਹੈ। ਜਦੋਂ ਐਨਰਜੀ ਦਾ ਫਲੋ ਨਾ ਨਾ ਹੋਵੇ, ਬਹੁਤ ਹੋਰ ਚੀਜ਼ਾਂ, ਐਂਟੀਟੀਜ਼, ਜਿਨ੍ਹਾਂ ਨੂੰ ਆਪਾਂ ਪਰ ਪਰਲੌਕਿਕ ਕਹਿ ਦਿੰਦੇ ਹਾਂ ਨਾ ਚੀਜ਼ਾਂ, ਉਹ ਅਗਿਆਤ ਚੀਜ਼ਾਂ ਜੋ ਤੰਗ ਕਰਦੀਆਂ, ਉਹ ਆ ਜਾਂਦੀਆਂ। ਸੋ ਇਸ ਊਰਜਾ ਨੂੰ, ਇਸ ਊਰਜਾ ਦੇ ਫਲੋ ਨੂੰ, ਨੈਗੇਟਿਵ ਫਲੋ ਬਾਹਰ ਕੱਢੋ, ਪੋਜ਼ਿਟਿਵ ਫਲੋ ਘਰ 'ਚ ਚੱਲਣਾ ਚਾਹੀਦਾ। ਸੋ ਇਹ ਉਪਾਅ ਮੈਂ ਦੱਸਿਆ, ਜਿਹੜੀ ਊਰਜਾ ਆ ਉਹਨੂੰ ਘਰ 'ਚ ਚੁੱਪਚਾਪ ਰੁਕਣ ਨਹੀਂ ਦੇਣਾ। ਯਾਦ ਰੱਖਣਾ, ਵੈਦਿਕ ਜੋਤਿਸ਼ ਕਦੇ ਨਹੀਂ ਕਹਿੰਦੀ ਕਿ ਸਾਰਾ ਸਮਾਨ ਤੁਸੀਂ ਬਾਹਰ ਮਾਰੋ, ਚੱਕ ਕੇ ਸੁੱਟ ਦਿਓ। ਨਹੀਂ, ਵੈਦਿਕ ਜੋਤਿਸ਼ ਕਹਿੰਦੀ ਆ ਕਿ ਜੋ ਰੁਕ ਗਿਆ ਨਾ, ਸਟਿਲ ਇੱਕੋ ਥਾਂ ਤੇ ਪਿਆ ਹੋਇਆ ਸਾਲਾਂ ਬੱਧੀ, ਉਹਨੂੰ ਅੱਗੇ ਵਧਣ ਦਾ ਰਸਤਾ ਮਿਲਣਾ ਹੀ ਚਾਹੀਦਾ। ਹਿਲਾਓ ਉਹਨੂੰ ਉੱਥੋਂ, ਚਲੋ ਕਰਿਓ ਕੰਮ ਬੱਚਿਆਂ ਨੂੰ ਨਾਲ ਲਗਾ ਕੇ। ਜੇ ਗੱਲ ਤੁਹਾਡੇ ਮਨ ਨਾਲ ਜਾਂ ਘਰ ਦੇ ਨਾਲ ਜੁੜੀ ਤੁਹਾਨੂੰ ਲੱਗੀ, ਮਹਿਸੂਸ ਹੋਈ, ਗਿਆਨਵਰਧਕ ਲੱਗੀ ਮੇਰੀ ਵੀਡੀਓ, ਤਾਂ ਲਾਈਕ ਕਰ ਦਿਓ, ਕੋਈ ਹਰਜ ਆ ਭਲਾ? ਸ਼ੇਅਰ ਕਰ ਦੋਗੇ, ਕਿਸੇ ਹੋਰ ਦਾ ਭਲਾ ਹੋ ਜੂ। ਆਪਣੀ ਰਿਸ਼ਤੇਦਾਰੀਆਂ 'ਚ ਸ਼ੇਅਰ ਕਰਿਆ ਕਰੋ ਇਹ।
ਕੰਮ ਦੀਆਂ ਵੀਡੀਓਜ਼ ਨੇ। ਕਮੈਂਟ ਕਰੋ, ਦੱਸੋ ਅਤੇ Dr13kaur ਦੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਨਹੀਂ ਕੀਤਾ, ਆਪ ਨਹੀਂ ਕੀਤਾ ਨਾ ਸਹੀ, ਦੂਜਿਆਂ ਤੋਂ ਕਰਵਾ ਦਿਓ। ਅਗਲੀ ਵੀਡੀਓ 'ਚ ਇੱਕ ਹੋਰ ਪੁਰਾਤਨ ਵੈਦਿਕ ਰਾਜ ਨਾਲ ਮੈਂ ਮਿਲਾਂਗੀ। ਰੱਖੋ ਆਪਣਾ ਤੇ ਆਪਣੇ ਪਰਿਵਾਰ ਦਾ ਬਹੁਤ ਬਹੁਤ ਸਾਰਾ ਖਿਆਲ। Till then, bye bye.